ਅੰਬਾਨੀ ਫੈਮਿਲੀ ਲਾ ਲਓ, ਉਹਨਾਂ ਨੇ ਕਿੰਨਾ
ਦਾ ਖਿਦਰਾਣੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਪੈਣਾ ਔਰ ਅੱਜ ਦੇ ਦਿਨ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ। ਉਸ ਪਵਿੱਤਰ ਦਿਹਾੜੇ ਨੂੰ ਯਾਦ ਕੀਤਾ ਜਾਂਦਾ ਔਰ ਚਾਲੀ ਸਿੰਘਾਂ ਨੂੰ ਜਿਹੜਾ ਹੈਗਾ ਇੱਥੇ ਚਾਲੀ ਮੁਕਤਿਆਂ ਨੂੰ ਜਿਹੜਾ ਹੈਗਾ ਯਾਦ ਕੀਤਾ ਜਾਂਦਾ। ਔਰ ਅੱਜ ਜੇਕਰ ਕੋਈ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਪਹੁੰਚਦਾ ਤਾਂ ਉਹ ਨਿਸ਼ਚਿਤ ਤੌਰ ਤੇ ਘੋੜਿਆਂ ਦੇ ਮੇਲੇ ਦਾ ਵਿੱਚ ਵੀ ਆਪਣੀ ਹਾਜ਼ਰੀ ਜ਼ਰੂਰ ਲਗਵਾਉਂਦਾ, ਕਿਉਂਕਿ ਇੱਥੇ ਘੋੜਿਆਂ ਦਾ ਮੇਲਾ ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਹੈਗਾ। ਪੁਸ਼ਕਰ ਤੋਂ ਬਾਅਦ ਦੂਜਾ ਭਾਰਤ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਹੈਗਾ ਉਹ ਘੋੜਿਆਂ ਦਾ ਜਿਹੜਾ ਹੈਗਾ ਇੱਥੇ ਜਿਹੜਾ ਮੇਲਾ ਲੱਗਦਾ, ਘੋੜਿਆਂ ਦਾ ਵੱਡਾ ਜਿਹੜਾ ਹੈਗਾ ਇੱਥੇ ਹੁਣ ਤੱਕ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਚੈਂਪੀਅਨ ਟਰੋਫੀ ਵੀ ਹੁੰਦੀ ਰਹੀ ਆ। ਤਾਂ ਇੱਥੇ ਅਸੀਂ ਮੁਕਤਸਰ ਸਾਹਿਬ ਪਹੁੰਚੇ ਸੀ, ਘੋੜਿਆਂ ਦੇ ਮੇਲੇ ਦੇ ਵਿੱਚ ਲੈ ਕੇ ਆਏ। ਖਾਸ ਤੌਰ ਤੇ ਇੱਥੇ ਆਉਂਦਾ ਕਿ ਕਰੋੜਾਂ ਰੁਪਏ ਦੇ ਇੱਥੇ ਘੋੜੇ ਆਉਂਦੇ ਨੇ। ਘੋੜਿਆਂ ਦੇ ਨਾਲ ਦੋ ਚੀਜ਼ਾਂ ਐਵੇਂ ਰਹਿੰਦੀਆਂ ਨੇ, ਇੱਕ ਆਪਣੀ ਸਰਦਾਰੀ ਨੂੰ ਦੁਨੀਆ ਦੇ ਵਿੱਚ ਦੱਸਿਆ ਜਾਂਦਾ ਪੰਜਾਬੀਆਂ ਵੱਲੋਂ, ਖਾਸ ਤੌਰ ਤੇ ਜਿੰਨੇ ਵੀ ਦੁਨੀਆ ਭਰ ਦੇ ਵਿੱਚ ਬਾਹਰੋਂ ਵੀ ਇੱਥੇ ਘੋੜੇ ਆਉਂਦੇ ਨੇ। ਖਾਸ ਤੌਰ ਤੇ ਪੰਜਾਬੀ ਆਪਣੇ ਜਿਹੜੇ ਨੁਕਰੇ ਘੋੜੇ ਰੱਖਣ ਦੇ ਸ਼ੌਕੀਨ ਨੇ, ਉਹ ਆਪਣੇ ਘੋੜਿਆਂ ਦੀ ਜਿਹੜੀ ਆ ਬਰੀਡ ਨੂੰ ਇੱਥੇ ਲੈ ਕੇ ਪਹੁੰਚਦੇ ਨੇ ਔਰ ਪਰਿਵਾਰਾਂ ਕਈ ਜਿਹੜੇ ਹੈਗਾ ਪੀੜ੍ਹੀਆਂ ਉਹਨਾਂ ਦੀਆਂ ਇਸੇ ਕੰਮ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਨਵੀਆਂ ਪੀੜ੍ਹੀਆਂ ਨੂੰ ਵੀ ਤਿਆਰ ਕੀਤਾ ਜਾਂਦਾ। ਮੁਕਤਸਰ ਦੇ ਵਿੱਚ ਖੜੇ ਹਾਂ, ਮੁਕਤਸਰ ਮਾਘੀ ਦੇ ਮੇਲੇ ਨੂੰ ਦਿਖਾ ਰਹੇ ਹਾਂ, ਇੱਕ ਰੰਗ ਤੁਹਾਨੂੰ ਘੋੜਿਆਂ ਦੇ ਮੇਲੇ ਦਾ ਦਿਖਾ ਰਹੇ ਹਾਂ ਕਿ ਕਿਵੇਂ ਲੰਬੀ ਜਦੋਜਹਿਦ ਤੋਂ ਬਾਅਦ ਬਰੀਡ ਤਿਆਰ ਕੀਤੀ ਜਾਂਦੀ ਹੈ, ਫਿਰ ਉਸ ਬਰੀਡ ਨੂੰ ਆਪਣੇ ਨੁਮਾਇਸ਼ ਦੇ ਤੌਰ ਤੇ ਲਿਆਂਦਾ ਜਾਂਦਾ। ਤਾਂ ਸਾਡੇ ਨਾਲ ਬਾਈ ਜੀ ਨੇ ਇਸ ਜਿਹੜੇ ਹੈਗੇ ਨੇ ਪਹਿਲਾ ਮੇਲੇ ਦੇ ਵਿੱਚ ਜਦੋਂ ਤੁਸੀਂ ਆਏ ਆ, ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਬੜਾ ਪੰਜਾਬੀਆਂ ਨੂੰ ਮਾਣ ਹੈਗਾ, ਘੋੜੇ ਰੱਖਣ ਦੇ ਸ਼ੌਕੀਨ ਮੰਨਿਆ ਜਾਂਦਾ। ਦੋ ਚੀਜ਼ਾਂ ਇੱਥੇ ਖਾਸ ਤੌਰ ਤੇ ਦਿਖਾਇਆ ਜਾਂਦਾ, ਇੱਕ ਆਪਣੀ ਸਰਦਾਰੀ, ਦੂਜੀ ਜਿਹੜੀ ਨਸਲ ਬਰੀਡ ਤਿਆਰ ਕੀਤੀ ਜਾਂਦੀ ਆ। ਕਦੋਂ ਤੋਂ ਪਰਿਵਾਰ ਘੋੜਿਆਂ ਦਾ ਸ਼ੌਕੀਨ ਰਿਹਾ, ਕਦੋਂ ਤੋਂ ਘੋੜਾ ਪਰਿਵਾਰ ਜਿਹੜਾ ਹੈਗਾ ਪਰਿਵਾਰ ਰੱਖ ਰਿਹਾ, ਕਦੋਂ ਤੋਂ ਹੁਣ ਤੱਕ ਦਾ ਬਿਜ਼ਨਸ ਕਿਸ ਤਰੀਕੇ ਦਾ ਰਹਿੰਦਾ?
ਬਾਈ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ, ਸਤਿ ਸ਼੍ਰੀ ਅਕਾਲ ਜੀ। ਇਹ ਘੋੜਿਆਂ ਦਾ ਦਰਅਸਲ ਜੀ ਪੀੜ੍ਹੀ ਦਰ ਪੀੜ੍ਹੀ ਮਤਲਬ ਚੱਲਦਾ ਆਉਂਦਾ। ਜਿੱਦਾਂ ਪਹਿਲਾਂ ਸਵਾਰੀ ਦੇ ਤੌਰ 'ਤੇ ਘੋੜੇ ਵਰਤੇ ਜਾਂਦੇ ਸੀ, ਚਲੋ ਹੁਣ ਸਵਾਰੀ ਦੇ ਤੌਰ 'ਤੇ ਤਾਂ ਨਹੀਂ, ਪਰ ਹੁਣ ਸ਼ੌਂਕ ਰਹਿ ਗਿਆ ਇਹ, ਅਤੇ ਬੜਾ ਵਧੀਆ ਸ਼ੌਂਕ ਹੈਗਾ। ਤਾਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ। ਹੁਣ ਮੈਂ ਚੌਥੀ ਪੀੜ੍ਹੀ ਹਾਂ ਜੀ, ਵਿੱਚ ਦੀ ਆਪਾਂ ਛੱਡਤੇ ਸੀਗੇ।
ਪਰ ਸ਼ੌਂਕ ਬੜਾ ਮਹਿੰਗਾ ਜੀ।
ਹਾਂ, ਮਤਲਬ ਜੇ ਜੇ ਸ਼ੌਂਕ ਆ ਤਾਂ ਸ਼ੌਂਕ ਉਹ ਮਹਿੰਗਾ ਲੱਗਦਾ ਨਹੀਂ ਆਪਾਂ ਨੂੰ। ਹਾਂ, ਜੇ ਤੁਹਾਨੂੰ ਸ਼ੌਂਕ ਹੋਵੇ ਤਾਂ ਉਹ ਚਾਹੇ ਮਹਿੰਗਾ ਹੋਵੇ ਚਾਹੇ ਸਸਤਾ ਹੋਵੇ, ਆਪਾਂ ਨੂੰ ਮਹਿੰਗਾ ਨਹੀਂ ਲੱਗਦਾ। ਤਾਂ ਬੜਾ ਵਧੀਆ ਸ਼ੌਂਕ ਆ ਜੀ, ਬੜਾ ਵਧੀਆ ਜਾਨਵਰ ਆ, ਬੜਾ ਜੀਅ ਲੱਗਦਾ। ਅਤੇ ਇੱਕ ਇਹ ਆ ਵੀ ਸਾਡਾ ਏਰੀਆ ਹੈ ਸ਼੍ਰੀ ਮੁਕਤਸਰ ਸਾਹਿਬ ਆ, ਇਹ ਨੁਕਰਿਆਂ ਦਾ ਗੜ੍ਹ ਆ। ਤਾਂ ਇਹ ਆ ਸਾਨੂੰ ਬੜਾ ਮੌਕਾ ਮਿਲਦਾ ਮਤਲਬ ਸੰਗਤ ਦੇ ਦਰਸ਼ਨ ਕਰਨ ਦਾ। ਮਾਘੀ 'ਤੇ ਬੜੀ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ, ਤਾਂ ਉਸ ਬਹਾਨੇ ਸਾਡਾ ਆਪਣੇ ਸੱਜਣਾ ਬੇਲੀਆਂ ਨਾਲ ਮੇਲ ਹੋ ਜਾਂਦਾ, ਤਾਂ ਹੋਰ ਮਿੱਤਰ ਪਿਆਰੇ ਅਸੀਂ ਮਿਲ ਜਾਂਦੇ ਹਾਂ। ਤਾਂ
ਇਹ ਬਰੀਡ ਜਦੋਂ ਤਿਆਰ ਕਰਦੇ ਹੋ, ਇਹ ਇਹ ਇਸ ਤੇ ਨੁਮਾਇਸ਼ ਹੁੰਦੀ ਹੈ ਫਿਰ ਕਦੋਂ ਬਰੀਡ ਤਿਆਰ ਕੀਤੀ ਜਾਂਦੀ ਹੈ, ਕਿਵੇਂ ਇੱਕ ਤੋਂ ਬਾਅਦ ਦੂਜਾ ਇਸ ਤਰੀਕੇ ਦੇ ਨਾਲ ਜਿਹੜਾ ਕੰਪੀਟੀਸ਼ਨ ਵੀ ਰਹਿੰਦਾ
ਕੰਪੀਟੀਸ਼ਨ ਇੱਥੇ ਪਿਛਲੇ ਦੋ ਸਾਲ ਦੋ ਵਾਰੀ ਹੋਇਆ।
ਜੀ?
ਉਸ ਤੋਂ ਪਹਿਲਾਂ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਉਦੋਂ ਮ- ਮੇਰੇ ਖਿਆਲ ਨਾਲ ਲਗਾਤਾਰ ਅੱਠ ਦਸ ਸਾਲ ਹੋਇਆ ਕੰਪੀਟੀਸ਼ਨ। ਤਾਂ ਹੁਣ ਇੱਥੇ ਕੰਪੀਟੀਸ਼ਨ ਨਹੀਂ ਹੈ, ਇੱਥੇ ਸਿਰਫ ਅ, ਅਸੀਂ ਬਰੀਡ ਜੋ ਵੀ ਤਿਆਰ ਕੀਤੀ ਆ, ਚਾਹੇ ਉਹ ਮਾਰਵਾੜੀ ਆ ਗਏ, ਚਾਹੇ ਨੁਕਰਾ ਆ ਗਏ, ਉਹ ਦ- ਦਰਸ਼ਕਾਂ ਦਰਸ਼ਕਾਂ ਅੱਗੇ ਆਪਾਂ ਪੇਸ਼ ਕਰੀਦੀ ਹੈ। ਜੋ ਵੀ ਆਪਾਂ ਤਿਆਰ ਕੀ ਕਰਕੇ ਇੱਥੇ ਮੰਡੀ ਲੈ ਕੇ ਆਉਂਦੇ ਆ, ਤਾਂ ਇੱਥੇ ਲੋਕ ਆਉਂਦੇ ਆ ਤਾਂ ਉਹ ਦੇਖਦੇ ਆ ਤੇ ਤੁਹਾਡੇ ਸਾਹਮਣੇ ਆ ਜੀ।
ਬਰੀਡ ਤਿਆਰ ਕਰਨ ਨੂੰ ਕਿੰਨਾ ਸਮਾਂ ਲੱਗ ਜਾਂਦਾ ਜੀ? ਪਿਓਰ ਜਿਹੜੀ ਬਰੀਡ ਰਹਿੰਦੀ ਹੈ, ਇੱਕ ਬੱਚੇ ਤੋਂ ਬਾਅਦ ਇੱਕ ਦੂਸਰਾ ਬੱਚਾ ਲੈਣਾ।
ਸਮਾਂ ਤਾਂ ਜੀ ਅ, ਤੁਸੀਂ ਇਹ ਕਹਿ ਲਓ ਵੀ ਇਹ ਅ, ਸਾਲਾਂ ਬੱਧੀ ਮਿਹਨਤ ਆ ਜੀ। ਇਹ ਬਹੁਤ ਮਤਲਬ ਇਹ ਛੋਟਾ ਨਹੀਂ ਕੰਮ ਹੈਗਾ, ਇਹ ਪੀੜ੍ਹੀਆਂ ਦੀਆਂ ਪੀੜ੍ਹੀਆਂ ਵੀ ਲੱਗ ਸਕਦੀਆਂ। ਬਾਕੀ ਕੁਛ ਘੋੜਿਆਂ ਦੇ ਵਿੱਚ ਤੁਹਾਡਾ ਲੱਕ ਵੀ ਹੈ, ਤੁਹਾਨੂੰ ਚੰਗੀ ਕਿਸਮਤ ਨਾਲ ਜੇ ਚੰਗਾ ਘੋੜਾ ਮਿਲ ਗਿਆ, ਤੁਸੀਂ ਸਾਂਭ ਲਿਆ, ਤਿਆਰ ਕਰ ਲਿਆ, ਤਾਂ ਉਹ ਥੋੜ੍ਹਾ ਜਲਦੀ ਵੀ ਹੋ ਜਾਂਦਾ। ਹਾਂਜੀ।
ਬਾਈ ਜੀ ਨਾਲ ਗੱਲ ਕਰ ਲਈ। ਅਸੀਂ ਦੇਖ ਰਹੇ ਸੀ ਜਦੋਂ ਆਏ ਸੀ, ਮੈਟ ਮੂਟ ਆਪ ਹੀ ਵਿਛਾ ਰਹੇ ਸੀ। ਆਮ ਤੌਰ ਤੇ ਜਿਹੜੇ ਘੋੜਿਆਂ ਦੇ ਰੱਖਣ ਦੇ ਸ਼ੌਕੀਨ ਆ, ਉਹ ਬੜੇ ਮਿਹਨਤੀ ਹੁੰਦੇ ਨੇ। ਬਾਈ ਜੀ ਨੇ ਕਿਹਾ ਕਿ ਬੜਾ ਸ਼ੌਂਕ ਹੁੰਦਾ, ਲੱਕ ਹੁੰਦਾ, ਇਹਦੇ ਵਿੱਚ ਕਿਸਮਤ ਦਾ ਕਿੰਨਾ ਕੁ ਯੋਗਦਾਨ ਰਹਿ ਜਾਂਦਾ ਜੀ?
ਕਿਸਮਤ ਤਾਂ ਬਹੁਤ ਆ ਬਾਈ ਜੀ, ਜਿੰਨੀ ਕਹਿਣ ਦਾ ਭਾਵ ਘੋੜੇ ਨੂੰ ਤਿਆਰ ਕਰਨ ਤੇ ਸਾਰੀ ਕਿਸਮਤ ਹੀ ਆ ਬਾਈ। ਕਿਸਮਤ ਨਾਲ ਹੀ ਘੋੜਾ ਚੰਗਾ ਤੁਹਾਡੇ ਕੋਲ ਆਉਂਦਾ, ਤੇ ਜਿੰਨੀ ਇਹ 'ਚ ਕਿਸਮਤ ਕੰਮ ਕਰਦੀ ਹੈ ਬਾਈ ਜੀ, ਸਾਰੀ ਕਿਸਮਤ ਹੀ ਕੰਮ ਕਰਦੀ ਹੈ ਵੈਸੇ ਤਾਂ ਇਹ 'ਚ।
ਇੱਕ ਪੂਰਾ ਚੈਨ ਦੇ ਵਿੱਚ ਕੰਮ ਕੀਤਾ ਜਾਂਦਾ ਇਹ, ਕਿਉਂਕਿ ਤੁਹਾਡੇ ਹੋਰ ਵੀ ਸਾਥੀ ਹੋਣਗੇ ਜਿਹੜੇ ਤੁਹਾਡੇ ਨਾਲ ਦੀ ਘੋੜੇ ਪਾਲਦੇ ਹੋਣਗੇ, ਰੱਖਦੇ ਹੋਣਗੇ, ਬਰੀਡ ਤਿਆਰ ਕਰਦੇ ਨੇ।
ਹਾਂਜੀ ਬਾਈ ਜੀ, ਚੈਨ 'ਚ ਹੀ ਹੁੰਦਾ ਕੰਮ ਤਾਂ ਵੀਰੇ। ਹੋਰ ਵੀ ਬੰਦੇ ਸਾਨੂੰ ਬਹੁਤ ਮਿਲਦੇ ਰਹਿੰਦੇ ਆ, ਸਾਡੇ ਨਾਲ ਸੱਜਣ ਸਾਡਿਆਂ ਦੇ ਘੋੜੇ ਬਹੁਤ ਰੱਖੇ ਹੋਏ ਆ ਜੀ, ਤੇ ਬੜੇ ਸੱਜਣਾ ਸਾਡੇ ਜਿਨ੍ਹਾਂ ਕੋਲ ਘੋੜੇ ਹੈਗੇ।
ਪੁਸ਼ਕਰ ਤੋਂ ਬਾਅਦ ਮੈਂ ਗੱਲ ਕਰ ਰਿਹਾ ਸੀ, ਪੁਸ਼ਕਰ ਤੋਂ ਬਾਅਦ ਇਹ ਮੇਲਾ ਜਿਹੜਾ ਮਾਘੀ ਦਾ ਹੈਗਾ, ਇੱਥੇ ਘੋੜਿਆਂ ਦਾ ਸਭ ਤੋਂ ਵੱਡਾ ਮੰਡੀ ਕਹਿ ਲਈਏ ਮੇਲਾ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਲੱਗਦਾ ਹੈਗਾ। ਔਰ ਇਹਦੇ ਵਿੱਚ ਬਿਜ਼ਨਸ ਦਾ ਕੀ ਰਹਿ ਜਾਂਦਾ ਜੀ? ਬਿਜ਼ਨਸ ਕਿੰਨਾ ਕੁ ਇਸ ਮੇਲੇ ਦੇ ਵਿੱਚ ਬਿਜ਼ਨਸ ਹੁੰਦਾ?
ਬਿਜ਼ਨਸ ਤਾਂ ਬਾਈ ਜੀ ਬਾਅਦ ਚੋਂ, ਪਹਿਲਾਂ ਤਾਂ ਵੀਰੇ ਸ਼ੌਂਕ ਆ ਜੀ। ਬਿਜ਼ਨਸ ਤਾਂ ਵੇਖੋ, ਜੇ ਤੁਹਾਡੇ ਕੋਲੇ ਕੋਈ ਚੰਗਾ ਜਾਨਵਰ ਆ ਜਾਂਦਾ ਤਾਂ ਉਹਦਾ ਚੰਗੀ ਕੀਮਤ ਤੁਹਾਨੂੰ ਮਿਲ ਜਾਂਦੀ ਹੈ ਜੀ, ਫਿਰ ਉਹ ਬਿਜ਼ਨਸ ਵੀ ਬਣ ਜਾਂਦਾ। ਸਭ ਤੋਂ ਪਹਿਲਾਂ ਸ਼ੌਂਕ ਆ, ਸ਼ੌਂਕ ਤੋਂ ਬਾਅਦ ਵੀਰੇ ਬਿਜ਼ਨਸ ਆ ਜੀ।
ਘੋੜਿਆਂ ਦੇ ਨਾਮ ਵੀ ਆਮ ਤੌਰ ਤੇ ਤੁਸੀਂ ਰੱਖਦੇ ਆ, ਕਿਸੇ ਨੂੰ ਸ਼ਕਤੀਮਾਨ ਕਹਦਾ, ਕਿਸੇ ਨੂੰ ਕੁਛ ਕਹਦਾ। ਇਹ ਮੈਂ ਸਾਹਮਣੇ ਤੁਹਾਡੇ ਹੀ ਜਾਨਵਰ ਖੜਾ ਹੈਗਾ, ਇਹਦਾ ਕੀ ਨਾਮ ਰੱਖਿਆ?
ਇਹਦਾ ਨਾਮ ਸੂਰਜ ਹੈ ਵੀਰੇ।
ਖਾਸ ਨਾਮ ਰੱਖਣ ਦੀ ਵਜ੍ਹਾ ਕੀ ਹੈ?
ਖਾਸ ਬਸ ਆ ਬਾਈ ਜੀ ਨੇ ਰੱਖਿਆ ਜੀ, ਇਹਨਾਂ ਨੂੰ ਪੁੱਛੋ ਤੁਸੀਂ।
ਸੂਰਜ ਇਹ ਆ ਜੀ, ਅ, ਇਹਦਾ ਰੰਗ ਸ- ਚਿੱਟਾ ਰੰਗ ਆ ਤਾਂ ਸੂਰਜ ਵਾਂਗੂ ਚਮਕਦਾ ਤੁਹਾਡੇ ਸਾਹਮਣੇ ਆ, ਤਾਂ ਉਹ ਆਪਾਂ ਨਾਮ ਸੂਰਜ ਰੱਖਤਾ।
ਹਾਂ, ਕਿੰਨੇ ਚਿਰ ਦਾ ਬੱਚਾ ਜੀ ਇਹ?
ਇਹ ਪੌਣੇ ਕੁ ਤਿੰਨ ਸਾਲ ਦਾ ਜੀ, ਤਿੰਨ ਸਾਲ ਤੋਂ ਘੱਟ ਆ ਹਜੇ।
ਹੂੰ
ਤੇ ਇਹ ਦਿਲਸ਼ੇਰ ਕਾਕੀ ਦਾ ਬੱਚਾ ਜੀ।
ਹੂੰ
ਤੇ ਇਹਦੀ ਮਾਂ ਸੀਗੀ, ਮਾਂ ਵੀ ਬਹੁਤ ਚੰਗੀ ਨੁਕਰੀ ਘੋੜੀ ਸੀ, ਉਹ ਅਲੀ ਅ, ਘੋੜਾ ਹੋਇਆ ਬਹੁਤ ਫੇਮਸ, ਸਾਰੇ ਘੋੜਿਆਂ ਵਾਲੇ ਜਾਣਦੇ ਆ, ਉਹਦੀ ਧੀ ਸੀਗੀ।
ਜੀ।
ਤੇ ਇਹ ਆਪ ਖੁਦ ਡਾਇਰੈਕਟ ਦਿਲਸ਼ੇਰ ਕਾਕੀ ਦਾ ਬੱਚਾ ਜੀ।
ਇਹ ਬੱਚੇ ਵੀ ਅੱਗੇ ਦੱਸਿਆ ਜਾਂਦਾ ਜੀ, ਇਹ ਫਲਾਨੇ ਦਾ ਬੱਚਾ ਅੱਗੇ ਉਹਨਾਂ ਦੇ, ਉਹ ਜਿਵੇਂ ਆਪਣੇ ਬੱਚਿਆਂ ਦੇ ਜਨਮ ਸਰਟੀਫਿਕੇਟ ਬਣਾਉਣੇ ਨੇ, ਇਸ ਤਰੀਕੇ ਦਾ ਬਣਾਉਣਾ ਪੈਂਦਾ। ਇਹ ਇਹ ਵੀ ਬਹੁਤ ਵੱਡਾ ਤੁਹਾਡੇ ਲਈ ਇੱਕ ਰਹਿ ਜਾਂਦਾ ਗਾ ਸਵਾਲ।
ਹਾਂਜੀ, ਇਹ ਵੀ ਹਾਂਜੀ, ਅ, ਮਤਲਬ ਇਹ ਤੁਸੀਂ ਕਹਿ ਲਓ ਖਾਨਦਾਨ, ਜਿੱਦਾਂ ਆਪਾਂ ਬੰਦਿਆਂ 'ਚ ਕਹਿ ਦਿੰਦੇ ਦੇਖਦੇ ਸੀਗੇ ਯਾਰ ਫਲਾਨਾ ਖਾਨ ਖਾਨਦਾਨ ਦੇਖੋ ਪਹਿਲਾਂ, ਤਾਂ ਉੱਦਾਂ ਹੀ ਇਹਨਾਂ 'ਚ ਜੇ ਚੰਗਾ ਖਾਨਦਾਨ ਆ ਤਾਂ ਘੋੜਾ ਆਪੇ ਹੀ ਚੰਗਾ ਜੀ, ਬਸ ਇਹ ਹੋ ਜਾਂਦਾ।
ਹੂੰ ਹਾਂ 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 ਹੂੰ
ਤੇ ਫਿਰ ਕੁਛ ਖਾਨਦਾਨ ਦੀ ਖਾਸੀਅਤ ਵੀ ਹੁੰਦੀ ਆ, ਜਿੱਦਾਂ ਹੁਣ ਇਹ ਖਾਨਦਾਨ ਦੇ ਵਿੱਚ ਮਤਲਬ ਬੱਚੇ ਸਾਫ਼ ਬਹੁਤ ਆਉਂਦੇ ਆ, ਕਲਰ ਬਹੁਤ ਸੋਹਣਾ ਆਉਂਦਾ ਤੇ ਸਪੋਟ ਆ ਜਿਹੜੇ ਉਹ ਨਾ ਨਾ ਦੇ ਬਰਾਬਰ ਹੁੰਦੇ ਆ।
ਹੂੰ ਹੂੰ
ਤਾਂ ਇਹ ਅੱਡੋ ਅੱਡ ਮਤਲਬ ਖਾਨਦਾਨਾਂ ਦੀ ਖਾਸੀਅਤ ਆ, ਸ਼ੌਕੀਨ ਆਉਂਦੇ ਆ।
ਜਦੋਂ ਘੋੜਾ ਕੋਈ ਖਰੀਦਦਾ ਖਰੀਦਦਾਰ ਆਉਂਦਾ ਜਾਂ ਤੁਸੀਂ ਤਾਂ ਇਹ ਕੰਮ ਦੇ ਵਿੱਚੋਂ ਨਿਕਲਦੇ ਹੋ, ਉਹਦਾ ਇਸ ਤਰੀਕੇ ਦਾ ਪੂਰਾ ਤਿਆਰ ਕੀਤਾ ਜਾਂਦਾ, ਦੇਖਿਆ ਜਾਂਦਾ ਵੀ ਕਿਹੜਾ ਇਹਦਾ ਪਿਓ ਸੀ, ਕਿਹੜਾ ਇਹਦੇ ਕਿਹੜੇ ਖਾਨਦਾਨ ਚੋਂ ਆਇਆ, ਕਿਵੇਂ ਆ। ਕਈ ਵਾਰੀ ਗਲਤ ਸਰਟੀਫਿਕੇਟ ਵੀ ਬਣ ਜਾਂਦਾ, ਉਸ ਤਰੀਕੇ ਤੋਂ ਵੀ ਤਰੀਕੇ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਗੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਕੋਸ਼ਿਸ਼ ਕਰੀਦੀ ਆ ਵੀ ਆਪਦੇ ਖਾਸ ਜਿਹੜੇ ਚੰਗੇ ਬਰੀਡਰ ਆ ਉਹਨਾਂ ਕੋਲ ਹੀ ਜਾਈਏ। ਤੇ ਇਹ ਆ ਵੀ ਪਹਿਲਾਂ ਤਾਂ ਜਾਨਵਰ ਤੁਹਾਨੂੰ ਦੱਸ ਹੀ ਦਿੰਦਾ ਵੀ ਮੈਂ ਹੈਗਾ, ਕਿੰਨਾ ਕੁ ਹੈਗਾ ਜਾਂ ਨਹੀਂ ਹੈਗਾ। ਉਸ ਤੋਂ ਬਾਅਦ ਖਾਨਦਾਨ, ਫਿਰ ਉਸ ਤੋਂ ਬਾਅਦ ਬੰਦਾ ਪੁੱਛਦਾ ਯਾਰ ਕਿ ਕੀ ਖਾਨਦਾਨ ਹੈ ਇਹਦਾ। ਤੇ ਜੇ ਖਾਨਦਾਨ ਇਕੱਲਾ ਵੀ ਆਪਾਂ ਵੇਖੀ ਚੱਲੀਏ ਤੇ ਉਹ ਕੁਆਲਿਟੀ ਨਾ ਹੋਵੇ ਬੱਚੇ 'ਚ, ਉਹ ਵੀ ਕੋਈ ਮਤਲਬ ਜੱਚਦੀ ਨਹੀਂ ਚੀਜ਼। ਹਾਂ, ਇਹ ਹੁੰਦਾ ਜੀ।
ਇੱਥੇ ਕੋਈ ਆਖਰੀ ਮੁੱਲ ਤੱਕ ਕਿਹੜਾ ਘੋੜਾ ਵਿਕਿਆ ਹੋਊਗਾ ਜੀ? ਕੋਈ ਅੰਦਾਜ਼ਾ ਤੁਹਾਡੇ ਹੋਵੇ ਵੀ ਕੋਈ ਦੋ ਕਰੋੜ ਦਾ, ਕਰੋੜ ਦਾ, ਕੋਈ ਆਖਰੀ ਮੁੱਲ ਜਿਹਦਾ ਹੋਵੇ ਇਸ ਮਾਘੀ ਮੇਲੇ ਤੇ ਜਾਂ ਪਿਛਲੇ ਸਾਲਾਂ ਦੇ ਦੌਰਾਨ ਵੀ?
ਦੇਖੋ ਜੀ, ਮੁੱਲ ਤਾਂ ਤੁਸੀਂ ਇਹ ਕਹਿ ਲਓ ਵੀ ਕਰੋੜਾਂ 'ਚ ਵੀ ਘੋੜੇ ਵਿਕੇ ਆ ਤੇ ਵਿਕੇ ਆ, ਇਹਦੇ 'ਚ ਮਤਲਬ ਕੋਈ ਦੋ ਰਾਏ ਨਹੀਂ ਹੈਗੀ। ਤਾਂ ਇਹ ਆ ਵੀ ਮਤਲਬ ਤੁਸੀਂ ਇਹ ਕਹਿ ਲਓ, ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਮੈਂ ਹੁਣ ਨਾ ਤਾਂ ਉਸ ਡੀਲ ਦੇ ਵਿੱਚ ਕਿਤੇ ਬੈਠਾ ਵੀ ਜਿਹੜੀ ਹੋਈ ਆ, ਹਨਾ। ਤਾਂ ਪਰ ਆਪਾਂ ਇਹ ਆ ਵੀ ਖੁਦ ਸਾਨੂੰ ਪਤਾ ਜ਼ਰੂਰ ਹੈਗਾ ਵੀ ਯਾਰ ਇਹ ਮਤਲਬ ਕਰੋੜਾਂ ਦੇ ਘੋੜੇ ਵਿਕੇ ਆ, ਨੋ ਡਾਊਟ। ਜਿੱਦਾਂ ਸਾਰਿਆਂ ਨੂੰ ਪਤਾ, ਜਿੱਦਾਂ ਬੁਲੰਦ ਘੋੜਾ ਇੱਕ ਮੰਡੀ 'ਚ ਵਿਕਿਆ ਸੀ ਬਹੁਤ ਮਹਿੰਗਾ, ਚੰਗੀ ਕੀਮਤ 'ਤੇ। ਉਹਨਾਂ ਨੇ ਮੰਡੀ ਦੀ ਜੋ ਫੀਸ ਸੀ ਉਹ ਵੀ ਭਰੀ, ਦਰਸ਼ਕਾਂ ਦੇ ਮਤਲਬ ਲੋਕਾਂ ਦੇ ਸਾਹਮਣੇ ਉਹਨਾਂ ਨੇ ਸਾਰਾ ਕੀਤਾ ਜੋ ਵੀ ਸੌਦਾ ਹੋਇਆ। ਤਾਂ ਇਸ ਤਰ੍ਹਾਂ ਮਤਲਬ ਮੰਡੀਆਂ 'ਚ ਵੀ ਤੇ ਮੰਡੀਆਂ ਤੋਂ ਬਾਹਰ ਵੀ ਘੋੜੇ ਵਿਕ ਰਹੇ ਆ ਬਹੁਤ ਮਹਿੰਗੇ।
ਬਾਲੀਵੁੱਡ ਦਾ ਇੰਟਰਸਟ ਹੈ ਇਸ ਮੇਲੇ ਦੇ ਵਿੱਚ?
ਬਾਲੀਵੁੱਡ ਦਾ ਬਾਲੀਵੁੱਡ ਦਾ ਇਹ ਹੈ ਜੀ ਵੀ ਜਿੱਦਾਂ ਸ਼ੌਂਕ ਬਹੁਤ ਸੋਹਣਾ ਇਹ ਘੋੜਿਆਂ ਦਾ। ਬੜੇ ਐਕਟਰ ਆ ਜਿੱਦਾਂ ਸਲਮਾਨ ਖਾਨ ਹੋ ਗਏ, ਜਾਂ ਹੁਣ ਰੀਸੈਂਟਲੀ ਅਸੀਂ ਆਪਾਂ ਦੇਖੀ ਜਾਂਦੇ ਸੀ ਇੱਕ ਅਜੇ ਦੇਵਗਨ ਦੀ ਮੂਵੀ ਉਹਨਾਂ ਦੀ ਆ ਰਹੀ ਆ, ਉਹਦੇ 'ਚ ਵੀ ਮਾਰਵਾੜੀ ਘੋੜੇ ਨੂੰ ਲਿਆ ਗਿਆ। ਤਾਂ ਇਹ ਆ ਵੀ ਇੰਟਰਸਟ ਤੁਸੀਂ ਇਹ ਕਹਿ ਲਓ ਵੀ ਆਉਣ ਵਾਲੇ ਟਾਈਮ 'ਚ ਹੋਰ ਵਧਣਾ। ਤਾਂ ਜਿਹੜੇ ਚੰਗੇ ਲੋਕ ਆ, ਜਿੱਦਾਂ ਹੁਣ ਰਿਲਾਇੰਸ ਵਾਲੇ ਤੁਸੀਂ ਲਾ ਲਓ, ਅੰਬਾਨੀ ਫੈਮਿਲੀ ਲਾ ਲਓ, ਉਹਨਾਂ ਨੇ ਕਿੰਨਾ ਇੰਟਰਸਟ ਵਿਖਾਇਆ ਰੀਸੈਂਟਲੀ, ਕਿੰਨੇ ਘੋੜੇ ਮੇਰੇ ਖਿਆਲ ਨਾਲ ਸੌਆਂ ਦੇ ਹਿਸਾਬ ਨਾਲ ਘੋੜੇ ਉਹ ਉਹਨਾਂ ਨੇ ਆਪਣੇ ਪੰਜਾਬ ਰਾਜਸਥਾਨ 'ਚੋਂ ਖਰੀਦੇ ਆ।
ਇੰਟਰਨੈਸ਼ਨਲ ਮੰਡੀ ਬਣਿਆ ਜੀ ਜਿਹੜਾ ਮੁਕਤਸਰ ਹੈਗਾ ਮਾਰਵਾੜੀ ਦਾ, ਇਹ ਇਹ ਨੁਕਰਿਆਂ ਦਾ ਜੀ।
ਹਾਂਜੀ, ਅਸਲ ਦੇ ਵਿੱਚ ਤੁਸੀਂ ਇੰਟਰਨੈਸ਼ਨਲੀ ਕਹਿ ਲਓ, ਮਤਲਬ ਅਬਰੋਡ ਤੋਂ ਵੀ ਕਿੰਨੇ ਲੋਕ ਇੱਥੇ ਆਉਂਦੇ ਆ, ਸਿਰਫ ਘੋੜਿਆਂ ਨੂੰ ਦੇਖਣ ਆਉਂਦੇ ਆ। ਇੱਕ ਇਹ ਮੰਡੀ ਪੁਰਾਣੀ ਬਹੁਤ ਆ, ਇੱਕ ਇਤਿਹਾਸਕ ਜਗ੍ਹਾ, ਉਸ ਕਰਕੇ ਵੀ ਇੱਥੋਂ ਦਾ ਜਿਹੜਾ ਤੁਸੀਂ ਇਹ ਕਹਿ ਲਓ ਇਤਿਹਾਸ ਆ ਉਹ ਬਹੁਤ ਪੁਰਾਣਾ, ਬੜੇ ਮਤਲਬ ਤੁਸੀਂ ਕਹਿ ਲਓ ਵੀ ਸਦੀਆਂ ਤੋਂ ਇੱਥੇ ਘੋੜਿਆਂ ਦੀ ਮੰਡੀ ਵੀ ਲੱਗ ਰਹੀ ਆ, ਘੋੜੇ ਆ ਵੀ ਰਹੇ ਆ। ਫਿਰ ਜਿੱਦਾਂ ਨਿਹੰਗ ਜਥੇਬੰਦੀਆਂ ਆਉਂਦੀਆਂ, ਲੋਕ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ।
ਪਸੰਦ ਸਭ ਤੋਂ ਵੱਧ ਕਿਹੜੀ ਨਸਲ ਨੂੰ ਕੀਤਾ ਜਾ ਰਿਹਾ ਜੀ?
ਦੇਖੋ ਜੀ, ਇਹ ਤਾਂ ਆਪੋ ਆਪਣੀ ਤੁਹਾਡੀ ਪਸੰਦ ਆ ਨਿੱਜੀ ਤੌਰ 'ਤੇ ਕਿਸੇ ਨੂੰ ਜਿੱਦਾਂ
ਪੰਜਾਬੀਆਂ ਦੀ ਕਿਹੜੀ ਪਸੰਦ ਆ ਜੀ? ਮੈਂ
ਪਸੰਦ। ਦੇਖੋ ਜੀ, ਜਿੱਦਾਂ ਨੁਕਰਾ ਆ ਗਿਆ, ਇਹ ਸਿਰਫ ਨੁਕਰਾ ਇੱਕ ਰੰਗ ਹੈ, ਰੰਗ ਕਰਕੇ ਇਹ ਬਰੀਡ ਨੂੰ ਜਾਣਿਆ ਜਾਂਦਾ। ਜਿਹਨੂੰ ਇਹਦੇ 'ਚ ਇੰਟਰਸਟ ਆ, ਜਿਹਨੂੰ ਚਿੱਟਾ ਰੰਗ ਸੋਹਣਾ ਲੱਗਦਾ, ਉਹ ਫਿਰ ਨੁਕਰੇ ਵੱਲ ਹੀ ਆਊਗਾ। ਜਿਨ੍ਹਾਂ ਨੂੰ ਹੈਗਾ ਵੀ ਯਾਰ ਕਾਲਾ ਜਾਂ ਕੋਈ ਜਿੱਦਾਂ ਕਮੈਤ ਕਲਰ ਹੋ ਗਿਆ, ਜਾਂ ਜਿਵੇਂ ਨੀਲੇ 'ਚ ਆਪਣੀ ਮੱਝੂ ਕੇ ਪੰਜਾਬ ਦੀ ਲਾਈਨ ਬਹੁਤ ਮਸ਼ਹੂਰ ਆ, ਉਹ ਆਪੋ ਆਪਣਾ ਟੇਸਟ ਆ।
ਜਿਹਨੂੰ ਜਿ- ਜਿਸ ਹਿਸਾਬ ਦਾ ਰੰਗ ਸੋਹਣਾ ਲੱਗਦਾ, ਉਹ ਫਿਰ ਉਸ ਹਿਸਾਬ ਨਾਲ ਅ, ਮਤਲਬ ਅਪਰੋਚ ਕਰਦਾ ਵੀ ਅ, ਜਿਹੋ ਜਿਹੀ ਉਹਨੂੰ ਚੀਜ਼ ਚਾਹੀਦੀ ਹੈ।
ਧੰਨਵਾਦ ਜੀ। ਤਾਂ ਇਹ ਇਕੱਲਾ ਸਿਰਫ ਪੰਜਾਬ ਦਾ ਮੇਲਾ ਨਹੀਂ ਰਿਹਾ, ਇੱਥੇ ਨਜ਼ਰਾਂ ਕੌਮਾਂਤਰੀ ਮਾਰਕੀਟ ਦੀਆਂ ਵੀ ਲੱਗੀਆਂ, ਕਰੋੜਾਂ ਰੁਪਏ ਦੇ ਘੋੜੇ ਵੇਚਦੇ ਨੇ ਔਰ ਖਾਸ ਤੌਰ ਤੇ ਬਾਲੀਵੁੱਡ ਬਾਲੀਵੁੱਡ ਦੇ ਵਿੱਚ ਵੀ ਬਹੁ- ਬਹੁਤ ਵੱਡੀ ਚਰਚਾ ਹੈਗੀ ਹੈ ਇਸ ਮੇਲੇ ਦੀ, ਕਿਉਂਕਿ ਇੱਥੋਂ ਆਮ ਤੌਰ ਤੇ ਜਿਹੜੇ ਘੋੜੇ ਲਾਸਟ ਦਿਨ ਤੱਕ ਪਸੰਦ ਕਰ ਲਏ ਜਾਂਦੇ ਨੇ, ਉਹਨਾਂ ਦੀ ਡੀਲ ਵੀ ਕਰੋੜਾਂ ਰੁਪਏ ਦੇ ਵਿੱਚ ਹੁੰਦੀ ਆ। ਇਸੇ ਕਰਕੇ ਪੁਸ਼ਕਰ ਤੋਂ ਬਾਅਦ ਮੇਲਾ ਮਾਘੀ ਦਾ ਖਾਸ ਤੌਰ ਤੇ ਮੁਕਤਸਰ ਦੇ ਅ, ਵਿੱਚ ਜਿਹੜਾ ਪੰਦਰਾਂ ਵੀਹ ਦਿਨ ਇਹ ਮੇਲਾ ਚੱਲਦਾ ਹੈਗਾ, ਘੋੜਿਆਂ ਦੀ ਮੰਡੀ ਦਾ ਚੱਲਦਾ ਹੈਗਾ, ਕਰੋੜਾਂ ਰੁਪਏ ਦਾ ਬਿਜ਼ਨਸ ਹੁੰਦਾ ਔਰ ਚੰਗੇ ਘੋੜੇ ਚੰਗੀਆਂ ਨਸਲਾਂ ਨੂੰ ਲੈ ਕੇ ਉਹ ਦਰਸ਼ਕਾਂ ਦੇ ਸਾਹਮਣੇ ਵੀ ਰੱਖੇ ਜਾਂਦੇ ਨੇ, ਆਪੋ ਆਪਣੇ ਘੋੜਿਆਂ ਨੂੰ ਨੁਮਾਇਸ਼ ਦੇ ਤੌਰ ਤੇ ਲਗਾਇਆ ਜਾਂਦਾ ਔਰ ਕੌਮਾਂਤਰੀ ਮੰਡੀ ਦੇ ਵਿੱਚ ਉਹਨਾਂ ਦਾ ਮੁੱਲ ਵੀ ਤੈਅ ਹੁੰਦਾ ਹੈ।